ਪਿੰਡ ਵਿੱਚ ਇੱਕ ਕੱਚਾ ਘਰ ਸੀ। ਨਾ ਉਸ ਘਰ ਵਿੱਚ ਟੀਵੀ, ਨਾ ਮਹਿੰਗੇ ਗਹਿਣੇ ਸਨ, ਨਾ ਮਹਿੰਗੇ ਕੱਪੜੇ। ਪਰ ਇੱਕ ਕੋਨੇ ਵਿੱਚ ਪਈਆਂ ਕੁਝ ਪੁਰਾਣੀਆਂ ਕਿਤਾਬਾਂ ਸਨ। ਉਹ ਕਿਤਾਬਾਂ ਤੇਗਬੀਰ ਦੀਆਂ ਸਨ। ਤੇਗਬੀਰ ਹਰ ਸਵੇਰ ਸਕੂਲ ਜਾਂਦਾ, ਪਰ ਰਾਹ ਵਿੱਚ ਮਿਲਦੇ ਲੋਕ ਹੱਸਦੇ ਤੇ ਕਹਿੰਦੇ, "ਪੜ੍ਹ ਕੇ ਕੀ ਕਰ ਲਵੇਂਗਾ? ਪਿੰਡ 'ਚ ਤਾਂ ਖੇਤੀ ਹੀ ਕਰਨੀ ਏ।" ਉਹ ਚੁੱਪਚਾਪ ਰਹਿੰਦਾ, ਕਿਉਂਕਿ ਉਸ ਨੂੰ ਪਤਾ ਸੀ, ਚੁੱਪੀ ਵੀ ਕਈ ਵਾਰ ਸਿਆਣਪ ਹੁੰਦੀ ਏ। ਘਰ ਦੇ ਹਾਲਾਤ। ਪਿਓ ਦਿਹਾੜੀ ਕਰਦਾ ਸੀ, ਕਦੇ ਕੰਮ ਮਿਲਦਾ, ਕਦੇ ਨਹੀਂ। ਮਾਂ ਰਾਤ ਨੂੰ ਰੋਟੀ ਬਣਾਉਂਦੀ ਤੇ ਦਿਨ ਵਿੱਚ ਸੋਚਦੀ ਰਹਿੰਦੀ, ਪੁੱਤ ਦੀ ਫ਼ੀਸ ਕਿੱਥੋਂ ਆਵੇਗੀ? ਕਈ ਵਾਰ ਤੇਗਬੀਰ ਨੇ ਕਿਤਾਬ ਬੰਦ ਕਰ ਦਿੱਤੀ, ਕਿਉਂਕਿ ਮਾਂ ਦੀਆਂ ਅੱਖਾਂ ਵਿੱਚ ਫ਼ਿਕਰ ਦੇ ਹੰਝੂ ਸਨ। ਪਰ ਮਾਂ ਕਹਿੰਦੀ, "ਪੁੱਤ, ਅਸੀਂ ਭੁੱਖੇ ਰਹਿ ਲਵਾਂਗੇ, ਪਰ ਤੂੰ ਅਨਪੜ੍ਹ ਨਹੀਂ ਰਹਿਣਾ।" ਦਰਦ ਦਾ ਮੋੜ। ਇੱਕ ਦਿਨ ਉਸ ਦਾ ਪਿਓ ਬਿਮਾਰ ਹੋ ਗਿਆ। ਕੰਮ ਛੁੱਟ ਗਿਆ, ਘਰ ਵਿੱਚ ਚੁੱਲ੍ਹਾ ਠੰਢਾ ਪੈ ਗਿਆ। ਗੁਆਂਢੀ ਕਹਿੰਦੇ, "ਹੁਣ ਤਾਂ ਮੁੰਡਾ ਕੰਮ ਕਰੇ, ਪੜ੍ਹਾਈ ਛੱਡ ਦੇਵੇ।" ਤੇਗਬੀਰ ਪਹਿਲੀ ਵਾਰ ਕਿਤਾਬ ਹੱਥ 'ਚ ਫੜ ਕੇ ਰੋਇਆ। ਉਸ ਰਾਤ ਉਸ ਨੇ ਫ਼ੈਸਲਾ ਕੀਤਾ, ਪੜ੍ਹਾਈ ਛੱਡਾਂਗਾ ਨਹੀਂ, ਹਾਲਾਤਾਂ ਨਾਲ ਲੜਾਂਗਾ। ਸੰਘਰਸ਼। ਦਿਨ ਦਿਨ ਨੂੰ ਉਹ ਦੁਕਾਨ 'ਤੇ ਕੰਮ ਕਰਦਾ, ਰਾਤ ਨੂੰ ਲੈਂਪ ਦੇ ਚਾਨਣ 'ਚ ਪੜ੍ਹਦਾ। ਅੱਖਾਂ ਥੱਕ ਜਾਂਦੀਆਂ, ਪਰ ਹੌਸਲਾ ਨਹੀਂ। ਉਹ ਜਾਣਦਾ ਸੀ, ਪੜ੍ਹਾਈ ਥਕਾਉਂਦੀ ਨਹੀਂ, ਅਨਪੜ੍ਹਤਾ ਥਕਾਉਂਦੀ ਹੈ। ਸਮਾਂ ਬਦਲਿਆ। ਤੇਗਬੀਰ ਸਿਰਫ਼ ਡਿਗਰੀ ਵਾਲਾ ਨਹੀਂ ਬਣਿਆ, ਸੋਚ ਵਾਲਾ ਵੀ ਬੰਦਾ ਵੀ ਬਣ ਗਿਆ। ਨੌਕਰੀ ਮਿਲੀ, ਘਰ ਪੱਕਾ ਬਣਿਆ, ਪਿਓ ਦੀ ਦਵਾਈ ਦਾ ਫ਼ਿਕਰ ਮੁੱਕ ਗਿਆ। ਉਸ ਨੇ ਪਿੰਡ ਦੇ ਬੱਚਿਆਂ ਲਈ ਸ਼ਾਮ ਨੂੰ ਪੜ੍ਹਾਈ ਦੀ ਕਲਾਸ ਲਾਉਣੀ ਸ਼ੁਰੂ ਕੀਤੀ। ਉਹ ਕਹਿੰਦਾ, "ਮੈਂ ਅਮੀਰ ਨਹੀਂ, ਪਰ ਮੈਂ ਆਜ਼ਾਦ ਹਾਂ।" ਅਖ਼ੀਰ ਦੀ ਸਿੱਖ। ਪੜ੍ਹਾਈ ਨੌਕਰੀ ਤੋਂ ਪਹਿਲਾਂ ਇੱਜ਼ਤ ਦਿੰਦੀ ਹੈ। ਪੜ੍ਹਾਈ ਪੈਸੇ ਤੋਂ ਪਹਿਲਾਂ ਸੋਚ ਦਿੰਦੀ ਏ। ਜਿਸ ਬੰਦੇ ਕੋਲ ਪੜ੍ਹਾਈ ਹੁੰਦੀ ਏ, ਉਸ ਦੇ ਹੱਥ ਵਿੱਚ ਸਿਰਫ਼ ਕਲਮ ਨਹੀਂ, ਆਪਣੀ ਕਿਸਮਤ ਹੁੰਦੀ ਏ। ਜੇ ਤੁਸੀਂ ਗਰੀਬ ਹੋ, ਪੜ੍ਹਾਈ ਛੱਡੋ ਨਾ। ਜੇ ਤੁਸੀਂ ਅਮੀਰ ਹੋ, ਪੜ੍ਹਾਈ ਨੂੰ ਹਲਕਾ ਨਾ ਲਵੋ, ਕਿਉਂਕਿ ਪੜ੍ਹਾਈ ਹਰ ਹਾਲਾਤ ਵਿੱਚ ਇਨਸਾਨ ਨੂੰ ਵੱਡਾ ਬਣਾਉਂਦੀ ਹੈ।